ਮਾਈਕ ਫੜਾ ਦਿਓ ਮੈਡਮ ਨੂੰ।
ਗੱਲ ਕਰੋ, ਸਾਰਿਆਂ ਨੂੰ ਪਤਾ ਲੱਗੇ।
ਬਹਿ ਜਾ ਯਾਰ, ਇਹਨਾਂ ਰਸ਼ ਨਾ ਪਾਓ, ਬਹਿ ਜਾਓ
ਜੀ। ਮਾਨਯੋਗ ਏਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦਿੱਤਾ ਲਿਖਤੀ ਰੂਪ ਵਿੱਚ ਔਰ ਉਹਨਾਂ ਨੂੰ ਕਿਹਾ ਵੀ ਜਿੰਨੇ ਵੀ ਸ਼ਹਿਰ ਦੇ ਖੱਡੇ ਆ, ਉਹ ਪੂਰੇ ਜਾਣ। ਦੂਜੇ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ। ਦੂਜੇ ਨੰਬਰ ਤੇ ਅਸੀਂ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦਿੱਤਾ, ਕਿਉਂਕਿ ਅੱਜ ਗੁਰੂ ਰਵਿਦਾਸ ਜੀ ਦਾ ਜਨਮ ਦਿਨ ਕੱਲ੍ਹ ਨੂੰ ਆ, ਅੱਜ ਜਾਗੋ ਨਿਕਲਦੀ ਆ ਜੀ, ਲਗਭਗ 10,000 ਸਾਥੀ ਆ, ਔਰ ਉਹਨਾਂ ਨੂੰ ਕਿਹਾ ਵੀ ਲੇਡੀਜ਼ ਪੁਲਿਸ ਔਰ ਜੈਂਟਸ ਪੁਲਿਸ ਭੇਜੀ ਜਾਵੇ ਔਰ ਨਈ ਵਾਸੀ, ਬਰਾਹੀ ਵਾਸੀ, ਗੁਰੂ ਰਵਿਦਾਸ ਮਹੱਲਾ, ਆਪਣੇ ਊਧਮ ਨਗਰ, ਭਗਵਾਨ ਵਾਲਮੀਕ ਨਗਰ ਇੱਕ ਵੀ ਪੁਲਿਸ ਹੈ ਨਹੀਂ, ਕਿਉਂਕਿ ਕੱਲ੍ਹ ਨੂੰ ਕੋਈ ਵਾਰਦਾਤ ਹੋ ਜਾਂਦੀ ਆ, ਉਹਦਾ ਜ਼ਿੰਮੇਵਾਰ ਕੌਣ ਆ? ਇਹ ਸਾਡੇ ਐਸਐਸਓ ਸਾਹਿਬ ਨੇ ਕਿਹਾ ਸੀ ਵੀ ਮੇਰੀ ਕੱਲ੍ਹ ਦੀ ਡਿਊਟੀ ਲੱਗੀ ਆ। ਅਸੀਂ ਕਿਹਾ ਠੀਕ ਆ ਵੀ ਕੱਲ੍ਹ ਨੂੰ ਤਾਂ ਲੱਗਣੀ ਹੈ, ਵੀ ਅੱਜ ਦੀ ਵੀ ਅਸੀਂ ਕਿਹਾ ਸੀਗਾ ਅੱਜ ਦੀ ਵੀ ਡਿਊਟੀ, ਕਿਉਂਕਿ 10,000 ਸਾਥੀ, 10,000 ਸ਼ਰਧਾਲੂ ਬਹੁਤ ਹੁੰਦਾ ਆ। ਅਸੀਂ ਕਈ ਵਾਰੀ ਦੇਖਿਆ ਆ, ਜੇ ਕਿਤੇ ਪ੍ਰੋਗਰਾਮ ਚੱਲਦਾ ਆ, ਉੱਥੇ ਜੇ 50 ਬੰਦੇ ਹੋਣ ਤੇ ਉੱਥੇ 100 ਪੁਲਿਸ ਵਾਲਾ ਪਹੁੰਚਿਆ ਹੋਵੇ, ਕਿਉਂਕਿ ਉਹ ਜਿਹੜਾ 10,000 ਸ਼ਰਧਾਲੂ ਆ, ਉਹ ਵੀ ਇੱਥੇ ਦਾ ਹੀ ਆ, ਉਹ ਵੀ ਵਾਸੀ ਆ। ਜਿੰਨਾ ਬਾਕੀਆਂ ਦਾ ਅਧਿਕਾਰ ਆ, ਓਨਾ ਉਹਨਾਂ ਦਾ ਆ, ਉਹਨਾਂ ਦੇ ਵੀ ਅਧਿਕਾਰ ਆ, ਇਹ ਵਿਤਕਰਾ ਕਰਦੇ ਆ। ਤੇ ਹੁਣ ਦੂਜੇ ਨੰਬਰ ਤੇ ਇਹ ਆ ਵੀ ਇਹ ਜਿਹੜਾ ਰੋਡ ਵਾ ਆ ਸਾਰਾ ਟੁੱਟਿਆ ਆ, ਇਹ ਹੁਣ ਭਰਿਆ ਜਾਵੇ ਤਾਂ ਅਸੀਂ ਜਾਣਾ। ਤੇ ਬਾਕੀ ਮੇਨ ਮਸਲਾ ਇਹ ਦੋ ਮਸਲੇ ਆ।
ਹਰ ਸਾਲ ਸਾਨੂੰ ਨਾ ਈਓ ਸਾਹਿਬ ਜਿੰਨੇ ਖੱਡੇ ਆ ਸਾਰੇ ਪੂਰ ਦਿੰਦੇ ਆ ਟੈਂਪਰੇਲੀ, ਤੇ ਉਹ ਖੱਡੇ ਇੱਕ ਵੀ ਨਹੀਂ ਪੂਰਿਆ ਗਿਆ। ਉੱਥੋਂ ਸਾਡੀ ਮਹਾਰਾਜ ਦੀ ਪਾਲਕੀ ਸਾਹਿਬ ਵੀ ਲੰਘਣੀ ਆ, ਰੱਥ ਵੀ ਲੰਘਣਾ, ਸਾਰੀ ਯਾਤਰਾ ਵੀ ਲੰਘਣੀ ਆ। ਹੁਣ ਤੁਸੀਂ ਦੇਖ ਲਓ, ਉਹ ਹਾਲਤ ਹੈ ਨਹੀਂ, ਜਾ ਨਹੀਂ ਸਕਦੇ। ਅਸੀਂ ਸੜਕ ਬਣਾਉਣ ਨੂੰ ਨਹੀਂ ਕਹਿੰਦੇ, ਟੈਂਪਰੇਰੀ ਉਹਨੂੰ ਖੱਡੇ ਪੂਰੇ ਜਾਣ।
ਦੋ ਮੁੱਦੇ ਆ ਜੀ, ਇੱਕ ਖੱਡਿਆਂ ਦੇ, ਇੱਕ ਆ ਹੁਣ ਤੋਂ ਤੁਸੀਂ ਦੇਖ ਲਓ ਉੱਥੇ ਪੁਲਿਸ ਵਾਲਾ ਹੈ ਹੀ ਨਹੀਂ, ਸਿਕਿਉਰਿਟੀ।
ਪਿਛਲੀ ਵਾਰ ਵੀ ਸਾਡਾ ਪ੍ਰਸ਼ਾਸਨ ਨੇ ਇਹੀ ਕੀਤਾ, ਕੋਈ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਨਹੀਂ। 7-8 ਲੜਾਈਆਂ ਹੋਈਆਂ, ਲਾਈਵ ਹੋਈਆਂ, ਉਹ ਕਹਿੰਦੇ ਅਸੀਂ ਕੀ ਕਰੀਏ? ਏਦਾਂ ਨਾ ਕੀਤਾ ਜਾਵੇ ਸਾਡੇ ਨਾਲ।
ਹਰੇਕ ਸਾਲ ਮੈਡਮ
ਤੇ ਬਾਕੀ ਮੈਡਮ ਜੀ, ਅਸੀਂ ਤੁਹਾਡੇ ਮੂਹਰੇ ਬੇਨਤੀ ਰੱਖ ਦਿੱਤੀ, ਤੁਸੀਂ ਆਪ
ਸਾਰਾ ਆਪਣਾ ਕਹਿ ਲਿਆ ਜਿਹੜਾ ਤੁਸੀਂ
ਹਾਂਜੀ, ਕਹਿ ਲਿਆ।
ਹਾਂਜੀ।
ਹੁਣ ਮੈਨੂੰ ਬੋਲਣ ਦਿਓ। ਠੀਕ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਤੁਹਾਨੂੰ ਸਿਕਿਉਰਿਟੀ ਦੀ ਕੱਲ ਕੋਈ ਦਿੱਕਤ ਨਹੀਂ ਆਊਗੀ।
ਨਹੀਂ, ਅੱਜ ਜਿਹੜੀ
ਅੱਜ ਤੁਸੀਂ ਜੇ ਤੁਹਾਡਾ ਫੰਕਸ਼ਨ ਹੁਣ ਵੀ ਚੱਲ ਰਿਹਾ ਹੈ, ਆਪਾਂ ਰਿਕੁਐਸਟ ਕਰਕੇ ਤੁਹਾਡੀ ਸਿਕਿਉਰਿਟੀ ਉੱਥੇ ਲਾ ਲਾਂਗੇ। ਪਹਿਲੀ ਗੱਲ ਠੀਕ ਹੈ, ਤੁਹਾਨੂੰ ਕੋਈ ਵੀ ਦਿੱਕਤ ਨਹੀਂ ਆਏਗੀ ਸਿਕਿਉਰਿਟੀ ਕਰਕੇ। ਤੁਸੀਂ ਆਪਣਾ ਆਰਾਮ ਨਾਲ ਤਿਉਹਾਰ ਮਨਾਓ। ਤਿਉਹਾਰ ਦਾ ਦਿਨ ਕਦੇ ਕਦੇ ਆਉਂਦਾ ਹੈ ਸਾਲ 'ਚ, ਤੁਸੀਂ ਤਰੀਕੇ ਨਾਲ ਆਪਣਾ ਤਿਉਹਾਰ ਮਨਾਓ।
ਠੀਕ ਹੈ ਜੀ।
ਦੂਜੀ ਗੱਲ ਜਿਹੜੀ ਪੱਕੇ ਕੰਮ ਦੀ ਹੈਗੀ ਹੈ ਰੋਡ ਦੀ, ਇਹਦਾ ਕੇਸ ਚੱਲ ਰਿਹਾ, ਆਪਾਂ ਉਹ ਕੇਸ ਪਰਸਿਊ ਕਰ ਰਹੇ ਨੇ। ਪੂਰੀ ਕੋਸ਼ਿਸ਼ ਹੈਗੀ ਹੈ ਕਿ ਕੇਸ 'ਚ ਆਪਾਂ ਜਿੱਤ ਜਾਣ, ਕਿ ਇਹ ਰੋਡ ਦੀ ਮੁਰੰਮਤ ਪੱਕੇ ਤਰੀਕੇ ਨਾਲ ਕਰਾਈ ਜਾਣ। ਹਾਈ ਕੋਰਟ ਦੇ ਇਹਦਾ ਕੇਸ ਚੱਲ ਰਿਹਾ ਹੈ ਜਿਹੜਾ ਮੈਨੂੰ ਬੋਲਣ ਦੇ, ਜਿਹੜਾ ਟੈਂਪਰੇਰੀ ਵਾਲੀ ਗੱਲ ਹੈਗੀ, ਕੱਲ ਤੁਹਾਡਾ ਤਿਉਹਾਰ ਚੰਗੇ ਤਰੀਕੇ ਨਾਲ ਮਨਾ ਸਕੀਏ ਆਪਾਂ।
ਇੱਕ ਮਿੰਟ ਯਾਰ।
ਰਾਤੋਂ ਰਾਤ ਤੁਸੀਂ ਦੇਖੋਗੇ, ਰਾਤ ਨੂੰ ਤੁਹਾਡੇ ਸਵੇਰੇ ਚੱਲਣ ਤੋਂ ਪਹਿਲਾਂ ਪੂਰੀ ਰੋਡ ਤੇ ਮਿੱਟੀ ਪਈ ਹੋਊਗੀ ਕਿ ਜਿਹੜਾ ਵੀ ਖੱਡਾ ਹੈ ਉਹ ਖਰਾਬ। ਠੀਕ ਹੈ ਜੀ। ਹੁਣ ਜੋ ਤੁਸੀਂ ਇੱਕ ਇੱਥੇ ਨਾ ਦੰਗੇ ਕਰਿਓ, ਕੁਛ ਨਾ ਕਰਿਓ, ਤੁਸੀਂ ਆਰਾਮ ਨਾਲ ਆਪਣਾ ਤਿਉਹਾਰ ਮਨਾਓ। ਦੇਖੋ, ਤਿਉਹਾਰ ਸਭ ਤੋਂ ਇੰਪੋਰਟੈਂਟ ਹੈਗਾ, ਸਾਲ 'ਚ ਇੱਕ ਵਾਰ ਆਂਦਾ, ਆਪਾਂ ਚੰਗੇ ਤਰੀਕੇ ਨਾਲ ਖੁਸ਼ਹਾਲੀ ਨਾਲ ਮਨਾਉਂਦੇ ਨੇ। ਤੁਸੀਂ ਤਿਉਹਾਰ ਮਨਾਓ ਆਪਣਾ, ਬਾਕੀ ਜ਼ਿੰਮੇਵਾਰੀ ਤਾਂ ਸਾਡੇ ਤੇ ਛੋੜ ਦਿਓ, ਆਪਾਂ ਇੱਥੇ ਹੀ ਹੈ, ਕਰਾ ਕੇ ਹੀ ਜਾਣਗੇ।
ਚਲੋ,
ਠੀਕ ਹੈ, thank you.
ਰਾਤ ਨੂੰ ਸਾਡਾ।
ਇਹ ਵਿੱਕੀ, ਇੱਕ ਮਿੰਟ ਮੈਨੂੰ ਦੇ ਦੇ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ SDM ਸਾਹਿਬ, ਜਿਹੜਾ ਤੁਸੀਂ ਸਾਡੇ ਸਮਾਜ ਦੀ, ਸਾਡੇ ਭਾਈਚਾਰੇ ਦੀ ਤੁਸੀਂ ਜਿਹੜੀਆਂ ਮੰਗਾਂ ਉਹ ਮੰਨੀਆਂ ਵਾ।
ਇੱਕ ਮਿੰਟ, ਇੱਕ ਤਾਂ
ਅਸੀਂ ਵੀ ਤੁਹਾਡਾ ਕੋਆਪਰੇਟ ਕਰਦੇ ਆ, ਜਿੱਦਾਂ ਤੁਸੀਂ ਕਹੋਗੇ ਅਸੀਂ ਉਦਾਂ ਤੁਹਾਡੇ ਨਾਲ ਕੋਆਪਰੇਟ ਕਰਾਂਗੇ।
ਵਿੱਕੀ, 2 ਮਿੰਟ ਦੇ।
ਬਹੁਤ ਬਹੁਤ ਧੰਨਵਾਦ।
2 ਮਿੰਟ।
ਮੈਡਮ, ਬੇਨਤੀ ਹੈ ਇੱਕ, ਇਧਰੋਂ ਤੁਸੀਂ ਕੰਮ ਸ਼ੁਰੂ ਕਰਾ ਲੈਣਾ, ਇਧਰੋਂ ਅਸੀਂ ਚੱਲ ਜਾਣਾ।
ਮੈਂ ਮੈਡਮ ਜੀ ਤੁਹਾਨੂੰ ਇੱਕ ਬੇਨਤੀ ਕਰਦਾ ਆ, ਜਿਹੜੀ ਤੁਸੀਂ ਆ ਹੁਣ ਆ ਗੱਲ ਕੀਤੀ ਆ, ਜੇ ਹੀ ਅਗਰ ਤੁਸੀਂ ਸਵੇਰੇ ਗੱਲ ਕੀਤੀ ਹੁੰਦੀ, ਸਾਨੂੰ ਆ ਧਰਨਾ ਲਾਉਣ ਦੀ ਜ਼ਰੂਰਤ ਹੀ ਨਹੀਂ ਸੀ ਪੈਣੀ ਹੈਗੀ। ਪਤਾ ਗੱਲ ਕੀ?
ਮੈਡਮ, ਤੁਸੀਂ ਕੰਮ ਸ਼ੁਰੂ ਕਰਾਓ, ਅਸੀਂ ਲਾਗਲੇ ਕੋਲ ਚ ਨਹੀਂ
ਤੁਸੀਂ ਸਵੇਰੇ ਮੈਨੂੰ ਮਿਲੇ ਹੀ ਨਹੀਂ ਆ ਕੇ।
ਮੈਂ
ਤੁਸੀਂ ਆਉਂਦੇ ਸੀ ਮੇਰੇ ਕੋਲ।
ਜਾਣਾ, ਤੁਸੀਂ ਕੰਮ ਸ਼ੁਰੂ ਕਰਾਓ, ਅਸੀਂ ਚੱਲ ਜਾਣਾ।
ਨਹੀਂ ਮੈਡਮ, ਪਤਾ ਗੱਲ ਕੀ ਆ ਜੀ,
ਤੁਸੀਂ ਮੈਨੂੰ ਮਿਲਣ
ਅਸੀਂ ਲਿਖਤੀ ਰੂਪ ਦੇ ਵਿੱਚ ਅੱਜ ਤੋਂ 10 ਦਿਨ ਪਹਿਲਾਂ ਅਸੀਂ ਦੇ ਚੁੱਕੇ ਹਾਂ ਜੀ ਇਹਦੇ ਵਿੱਚ।
ਤੁਸੀਂ ਆਪਣੇ
ਇੱਕ ਮਿੰਟ ਸਾਥੀਓ, ਤੁਸੀਂ ਮੈਡਮ ਜੀ ਕੰਮ ਸ਼ੁਰੂ ਕਰਾਓ ਤੇ ਇੱਕ ਸਿਕਿਉਰਿਟੀ ਭੇਜੋ, ਅਸੀਂ ਚੱਲ ਜਾਂਦੇ ਹਾਂ।
ਬਿਲਕੁਲ ਜੀ,
ਬਸ ਚੱਲ ਚੱਲ,
ਤੁਸੀਂ ਟੈਨਸ਼ਨ ਨਾ ਲਿਓ, ਤੁਸੀਂ ਟੈਨਸ਼ਨ ਨਾ ਲਿਓ, ਤੁਸੀਂ ਆਪਣੀ ਇੰਜੋਏ ਕਰੋ, ਠੀਕ ਹੈ?
ਠੀਕ ਹੈ ਜੀ।
ਠੀਕ ਹੈ, thank you.
ਬਾਕੀ ਆਏ ਉੱਥੇ ਸਿਕਿਉਰਿਟੀ ਭੇਜੋ।
ਭੇਜ
ਆ ਜਿਹੜਾ ਬੱਸ ਸਟੈਂਡ ਦਾ ਚੌਂਕ ਉਹ ਵੀ ਹੈ ਜੀ।
ਠੀਕ ਹੈ, ਹੁਣੇ ਭੇਜ ਦਿੰਦੇ।
ਠੀਕ ਹੈ, Thank you, thank
madam, ਹੁਣ ਅਸੀਂ ਚੱਲ ਜਾਈਏ?
Chandigarh chunk
ਜਾਓ ਨਾ, ਠੀਕ ਹੈ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ।
ਤੇ ਸਿਕਿਉਰਿਟੀ ਭੇਜੀ ਜਾਵੇ ਜੀ।
ਸਰ, ਸੱਭਰਵਾਲ ਨਵਾਂਸ਼ਹਿਰ ਆਪਾਂ ਮਿਲੇ ਸੀਗੇ ਅੰਗ ਦੇ ਵਿਆਹ ਦੇ ਮੈਰਿਜ ਤੇ।
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਮੈਂ ਬੇਨਤੀ ਕਰਦਾ ਕੱਲ ਨੂੰ ਤੁਸੀਂ ਵੀ ਜੀ ਗੁਰੂ ਰਵਿਦਾਸ ਮੰਦਰ
ਸ਼ੋਭਾ ਯਾਤਰਾ
ਬਿਲਕੁਲ ਜੀ, ਬਿਲਕੁਲ, ਆਣਗੇ ਜੀ, ਆਣਗੇ।
ਜ਼ਰੂਰ ਦਰਸ਼ਨ ਦੇਣੇ ਜੀ।
ਆਣਾ ਜੀ, ਆਣਾ ਜੀ।
ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਤੁਸੀਂ ਆਰਾਮ ਨਾਲ ਇੰਜੋਏ ਕਰੋ, ਬਸ ਤਿਉਹਾਰ ਸਾਲ 'ਚ ਇੱਕ ਵਾਰ ਆਂਦਾ ਹੈ।
ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ ਆ, ਮਾਨਯੋਗ ਸਾਡੇ ਨਵੇਂ ਸ਼ਹਿਰ ਦੇ ਮਾਲਕ SDM ਸਾਹਿਬ ਸਾਨੂੰ ਇਹ ਕਹਿ ਕੇ ਜਾ ਰਹੇ ਆ ਵੀ ਤੁਸੀਂ ਸਵੇਰੇ ਦੇਖੋਗੇ ਤਾਂ ਇਹ ਸਾਰੇ ਖੱਡੇ ਪੂਰੇ ਜਾਣਗੇ, ਤੇ ਬਾਕੀ ਦੂਜੇ ਨੰਬਰ ਤੇ ਜਿੱਥੇ ਜਾਗੋ ਚੱਲ ਰਹੀ ਆ ਉੱਥੇ ਸਿਕਿਉਰਿਟੀ ਭੇਜ ਰਹੇ ਆ।
ਹਾਂਜੀ,
ਤੇ ਮੈਂ ਇਹਨਾਂ
ਬਿਲਕੁਲ।
ਹੁਣੇ ਭੇਜਦਾ ਸਰ।
ਦਾ ਬਹੁਤ ਬਹੁਤ ਧੰਨਵਾਦ ਕਰਦਾ ਆ ਸਾਰੇ ਸਾਥੀਆਂ ਨੇ। ਮੈਂ ਬੇਨਤੀ ਕਰਦਾ ਆ ਕਿਸੇ ਨੇ ਵੀ ਹੁੱਲੜਬਾਜ਼ੀ ਨਹੀਂ ਕਰਨੀ, ਆਪਾਂ ਏਦਾਂ ਹੀ ਆਪਾਂ ਮਹੱਲੇ ਨੂੰ ਜਾਣਾ ਆ। ਤੇ ਮੈਂ ਪ੍ਰਸ਼ਾਸਨ ਦਾ, SDM ਸਾਹਿਬ ਦਾ, SHO ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਆਪਣੀ ਤਿਆਰੀ ਕਰੀਏ, ਆਪਣੀ ਤਿਆਰੀ ਕਰੀਏ।
ਗੁਰੂ ਰਵਿਦਾਸ ਸ਼ਕਤੀ ਅਮਰ ਰਹੇ।
ਮੈਡਮ ਜੀ, ਜਾਓ ਜਾਓ ਤੁਸੀਂ ਸਰ, ਬਹੁਤ ਤੁਹਾਡਾ ਧੰਨਵਾਦ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਧਿਆਨ ਰੱਖੋ ਸਾਰੇ, ਠੀਕ।
ਨਹੀਂ ਨਹੀਂ, ਠੀਕ ਹੈ ਸਰ, ਐਦਾਂ ਨਹੀਂ, ਐਦਾਂ ਸਾਡਾ ਬਹੁਤ ਵਧੀਆ ਸਮਾਜ ਹੈ ਜੀ। ਚਲੋ ਹਾਂ,
ਆਉਣੀਆਂ ਤਾਂ ਹੀ ਪੈਣਾ, ਆਉਣੀਆਂ ਗੱਡੀਆਂ।
ਰੌਲਾ ਬਹੁਤ ਆ ਜੇ ਵਿੱਕੀ।
ਕੋਈ
ਤੇ ਵਿਜੈ ਜੈ ਵਾਲਮੀਕੀ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਚੰਡੀਗੜ੍ਹ ਚੌਂਕ ਦੇ ਵਿੱਚ ਜੋ ਧਰਨਾ ਲਾਇਆ ਸੀ ਵੀ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੀ ਸਵੇਰ ਨੂੰ ਸ਼ੁਭ ਯਾਤਰਾ ਚੱਲਣੀ ਆ, ਉਹਦੇ ਵਿੱਚ ਸ਼ਹਿਰ ਦੇ ਵਿੱਚ ਜਿੰਨੇ ਵੀ ਖੱਡੇ ਆ, ਰੇਲਵਾ ਰੋਡ ਹੋਵੇ, ਚਾਹੇ ਗੜ੍ਹਸ਼ੰਕਰ ਰੋਡ ਹੋਵੇ, ਚਾਹੇ ਜਿੰਨੇ ਵੀ ਮਰਜ਼ੀ ਹੋਣ, ਨਹੀਂ ਵੀ ਆਪਾਂ ਉਹਨਾਂ ਦੀ ਮਿਹਨਤੀ ਕੀਤੀ ਸੀ ਵੀ ਸਰਕਾਰ ਨੂੰ ਔਰ ਵੀ ਜਿੰਨੇ ਖੱਡੇ ਸਾਰੇ ਪੂਰੇ ਜਾਣ, ਔਰ ਪੁਲਿਸ ਪ੍ਰਸ਼ਾਸਨ ਦੀ ਡਿਊਟੀ ਇਹ ਲਾਈ ਸੀ ਵੀ ਜਿੰਨੇ ਵੀ ਇਸ ਵੇਲੇ ਜਿੰਨੀਆਂ ਵੀ ਇਸ ਵੇਲੇ ਜਾਗੋ ਚੱਲ ਰਹੀਆਂ ਸ਼ਹਿਰ ਦੇ ਵਿੱਚ, ਜੋ ਵੀ ਫੰਕਸ਼ਨ ਹੋ ਰਹੇ ਆ, ਔਰ ਸਿਕਿਉਰਿਟੀ ਜਿਹੜੀ ਆ ਪੂਰੀ ਲਗਾਈ ਜਾਵੇ। ਔਰ ਮੈਂ ਇਹਨਾਂ ਸ਼ਬਦਾਂ ਦਾ SDM ਸਾਹਿਬ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਆ। SDM ਸਾਹਿਬ ਨੇ ਕਿਹਾ ਵੀ ਰਾਤੋਂ ਰਾਤ ਸਾਰੇ ਖੱਡੇ ਪੂਰੇ ਜਾਣਗੇ ਔਰ ਰਾਤੋਂ ਰਾਤ ਹੀ ਜਿੰਨੇ ਵੀ ਕੋਈ ਵੀ ਤੁਹਾਨੂੰ ਤੰਗੀ ਨਹੀਂ ਆਊਗੀ। ਰਾਤ ਨੂੰ ਰੋਡ ਜਿੰਨੇ ਵੀ ਆ ਸਾਰੇ ਪੱਧਰੇ ਕੀਤੇ ਜਾਊਗੇ, ਕਿਉਂਕਿ ਸਾਡੀ ਸਵੇਰ ਨੂੰ ਸ਼ੁਭ ਯਾਤਰਾ ਜਿਹੜੀ ਚੱਲਦੀ ਆ ਉਹਦੇ ਵਿੱਚ ਜ਼ਿਆਦਾਤਰ ਸੰਗਤ ਜਿਹੜੀ ਆ ਨੰਗੇ ਪੈਰ ਹੁੰਦੀ ਆ। ਨੰਗੇ ਪੈਰ ਹੋਣ ਕਰਕੇ ਵੀ ਕਿਸੇ ਦੇ ਬੱਟੀਆਂ ਚੁੱਭਦੀਆਂ ਕਿਤੇ। ਇਸ ਵੇਲੇ ਰੇਡਬਾਰ ਰੋਡ ਦਾ ਤੁਸੀਂ ਹਾਲ ਦੇਖ ਲਓ ਵੀ ਹਾਲ ਕੀ ਆ। ਮੈਂ ਇਸ ਕਰਕੇ SDM ਸਾਹਿਬ ਦੀ ਅਸੀਂ ਚੰਡੀਗੜ੍ਹ ਚੌਂਕ ਦੇ ਵਿੱਚ ਧਰਨਾ ਲਾਇਆ ਵਾਲਮੀਕ ਸਮਾਜ ਤੇ ਰਵਿਦਾਸ ਨੌਜਵਾਨ ਸਭਾ ਵੱਲੋਂ। ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਇਸ ਚੀਜ਼ ਦਾ ਧਰਨਾ ਲਾਇਆ ਸੀ ਵੀ ਨਵਾਂ ਸ਼ਹਿਰ ਦੇ ਵਿੱਚ ਜੋ ਵੀ ਇਸ ਵੇਲੇ ਸਮੱਸਿਆ ਚੱਲ ਰਹੀਆਂ ਆ ਉਹ ਪੂਰੀਆਂ ਕੀਤੀਆਂ ਜਾਣ। ਔਰ SDM ਸਾਹਿਬ ਹੁਣ ਆਏ ਆ, SDM ਸਾਹਿਬ ਨੇ ਆ ਕੇ ਸਾਡੀਆਂ ਮੰਗਾਂ ਸਾਰੀਆਂ ਪ੍ਰਵਾਨ ਕੀਤੀਆਂ। ਮੈਂ SDM ਸਾਹਿਬ ਦਾ ਤੇ PB 32 Dinesh Suri ਜੀ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਆ, ਜਿਨ੍ਹਾਂ ਨੇ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਔਰ SDM ਸਾਹਿਬ ਨੇ ਸਾਡੇ ਤੇ ਸਾਰੇ ਬੋਲ ਬਚਨ ਲਾਏ। ਮੈਂ ਇਹਨਾਂ ਸ਼ਬਦਾਂ ਨਾਲ ਕਹਿੰਦਾ ਹੋਇਆ ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਬਹੁਤ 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 ਧੰਨਵਾਦ ਜੀ। ਸਾਡੇ ਹੁਣੇ ਹੁਣੇ ਧਰਨੇ ਦੇ ਵਿੱਚ, ਮੁਜ਼ਾਹਰੇ ਵਿੱਚ ਬਤੌਰ SDM ਸਾਹਿਬ ਨਵਾਂਸ਼ਹਿਰ ਸਾਡੇ ਵਿੱਚ ਆਇਆ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਵਾ ਵੀ ਰਾਤੋਂ ਰਾਤ ਜੋ ਵੀ ਸੜਕ ਦੇ ਖੱਡੇ ਉਹ ਪੂਰੇ ਜਾਣਗੇ। ਜਦੋਂ ਤੁਹਾਡੀ ਸ਼ੋਭਾ ਯਾਤਰਾ ਉਹਦੇ ਵਿੱਚ ਪੁਲਿਸ ਪ੍ਰਸ਼ਾਸਨ ਸਿਕਿਉਰਿਟੀ ਵਗੈਰਾ ਲਗਾਈ ਜਾਊਗੀ। ਅਸੀਂ ਪ੍ਰਸ਼ਾਸਨ ਦਾ ਤਹਿ ਦਿਲੋਂ ਧੰਨਵਾਦ ਆਖਦੇ ਆ। ਅਸੀਂ ਬਹੁਤ ਬਹੁਤ ਧੰਨਵਾਦ ਆ ਤੇ ਜਿਨ੍ਹਾਂ ਨੇ ਇਹਨਾਂ ਨੇ ਸਾਡੀ ਗੱਲਾਂ ਮੰਨ ਲਈ ਆ। ਬਹੁਤ ਬਹੁਤ ਧੰਨਵਾਦ ਜੀ।
ਕੁਛ ਚੰਦ ਕੁ ਬੰਦੇ ਸ਼ਰਾਰਤੀ ਖੱਪਣ ਵੀ ਆਏ ਆ। ਹੁਣ ਦੇਖੋ SDM ਸਾਹਿਬ ਨੇ ਤੁਹਾਡੇ ਸਾਹਮਣੇ ਮੈਂ ਵਿੱਚ ਬੋਲਦੇ, ਇਹ ਤੋਂ ਵੱਡੀ ਗੱਲ ਨਹੀਂ ਹੈਗੀ। ਜੇ ਸਵੇਰੇ ਨਾ ਬੋਲੂਗੇ SDM ਸਾਹਿਬ ਦਾ ਜਲੂਸ ਨਿਕਲਣਾ ਹੈ।
ਚਲੋ ਸਰ ਤੁਰੋ ਯਾਰ।
ਹੁਣ ਆਪ ਗੁਰੂ ਰਵਿਦਾਸ ਸ਼ਕਤੀ
ਅਮਰ ਰਹੇ।
ਅੱਛਾ ਭਾਈ, ਹੁਣ ਹੌਲੀ ਕਰਕੇ ਸਾਰੇ ਤੁਰੋ ਆਪਣੇ ਆਪਣੇ ਘਰਾਂ ਨੂੰ। ਚਲੋ ਵਾਪਸ ਆਵੋ। ਬਾਕੀ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਚਲੋ ਭਗਵਾਨ ਵਾਲਮੀਕ ਸ਼ਕਤੀ, ਭਗਵਾਨ ਵਾਲਮੀਕ ਸ਼ਕਤੀ, ਭਗਵਾਨ ਵਾਲਮੀਕ ਸ਼ਕਤੀ,
ਚਲੋ ਬਈ ਚਲੋ।
ਸ਼ਕਤੀ।
ਚਲੋ ਹੁਣ ਸਾਰੇ, ਚਲੋ ਸਾਰੇ ਹੁਣ ਹੌਲੀ ਕਰਕੇ ਚਲੋ ਬਾਈ। ਟ੍ਰੈਫਿਕ ਬਹੁਤ ਜਾਮ ਆ, ਚਲੋ ਸਾਰੇ ਜਣੇ।
ਚਲੋ ਪ੍ਰਧਾਨ ਜੀ ਆ ਜਾਓ।
ਚਲੋ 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 ਚਲੋ।
ਆਪਾਂ ਜਲਦੀ ਪਹੁੰਚ ਕੇ ਸਾਰੇ ਜਣੇ। ਚਲੋ।